ਸਤਿ ਸ਼੍ਰੀ ਅਕਾਲ ਜੀ। ਆਹ ਜਿਹੜੀ ਡਿੱਗੀ ਤੁਸੀਂ ਦੇਖ ਰਹੇ ਹੋ ਨਾ, ਇਹ ਪਾਈਪਲਾਈਨ ਆ ਇੱਥੋਂ ਨਹਿਰ ਚੋਂ ਪਾਈ ਹੋਈ ਤੇ ਉਹ ਸਾਹਮਣੇ ਖੇਤਾਂ ਵਿੱਚ ਦੀ ਹੁੰਦੀ ਹੋਈ ਵਾਟਰ ਵਰਕਸ 'ਚ ਪਾਣੀ ਜਾਂਦਾ ਹੈ। ਹੁਣ ਜਦੋਂ ਤਾਂ ਝੋਨੇ ਵੇਲੇ ਪਾਈਪਲਾਈਨ ਫੁੱਲ ਚੱਲਦੀ ਹੁੰਦੀ ਹੈ ਤੇ ਡਿੱਗੀਆਂ ਲੀਕ ਹੈ ਜਿਹੜੀਆਂ ਖੇਤਾਂ 'ਚ ਬਣੀਆਂ ਹਵਾ ਵਾਸਤੇ ਕੱਢਣ ਵਾਸਤੇ ਜਾਂ ਸਾਫ਼ ਸਫਾਈ ਵਾਸਤੇ, ਉਦੋਂ ਕੋਈ ਨਹੀਂ ਬੋਲਦਾ, ਕੋਈ ਨਹੀਂ ਬੰਦ ਕਰਦਾ। ਹੁਣ ਕਣਕਾਂ ਖਰਾਬ ਹੁੰਦੀਆਂ ਤੇ ਆ ਇੱਥੋਂ ਪਾਈਪਲਾਈਨ ਬੰਦ ਕਰ ਰੱਖੀ ਹੈ ਜਦੋਂ ਦੀ ਕਣਕ ਬੀਜੀ ਹੈ, ਤੇ ਪਿੰਡ ਨੂੰ ਪਾਣੀ ਹੈ ਜਿਹੜਾ ਉਹ ਸੇਮ ਦਾ ਇਕੱਠਾ ਹੋ ਜਾਂਦਾ ਡਿੱਗੀਆਂ 'ਚ, ਵਾਟਰ ਵਰਕਸ ਵਾਲੀਆਂ 'ਚ, ਪਿੰਡ ਨੂੰ ਪਾਣੀ ਉਹ ਦਿੱਤਾ ਜਾ ਰਿਹਾ। ਜਦ ਕਿ ਕਾਨੂੰਨੀ ਤੌਰ 'ਤੇ ਜਿਹੜਾ ਨਹਿਰ ਦਾ ਪਾਣੀ ਆਉਂਦਾ ਵਾਟਰ ਵਰਕਸ 'ਚ ਸਾਫ਼ ਹੋ ਕੇ ਫਿਰ ਪਿੰਡ 'ਚ ਜਾਂਦਾ। ਨਹਿਰ ਦਾ ਪਾਣੀ ਤਾਂ ਸਾਫ਼ ਕਰਕੇ ਦੇਣਾ ਕੀ ਹੈ, ਮਾਂ ਦੇ ਪੁੱਤ ਜਿਹੜਾ ਵਾਟਰ ਵਰਕਸ ਵਾਲੇ ਬੰਦੇ ਆ ਉਹ ਚੱਕ ਕੇ ਸੇਮ ਵਾਲਾ ਪਾਣੀ ਪਿੰਡ ਨੂੰ ਦੇਈ ਜਾਂਦੇ ਆ। ਕਿੱਡਾ ਬਿਮਾਰੀ ਦਾ ਘਰ ਆ ਉਹ। ਤੇ ਸਿਰਫ ਜਿਹੜਾ ਕੀ ਆ ਕਣਕਾਂ ਵਾਲੀਆਂ ਡਿੱਗੀਆਂ ਬੰਦ ਕਰਨ ਨਹੀਂ ਦਿੰਦੇ ਜਾਂ ਕਰਦੇ ਨਹੀਂ ਜਾਂ ਮਿਲੇ ਆ ਜਾਂ ਜੋ ਵੀ ਆ, ਇਹ ਵਿਸ਼ਾ ਬਾਅਦ ਦਾ, ਕਦੇ ਠੋਕ ਕੇ ਗੱਲ ਇਹਦੇ ਬਾਰੇ ਵੀ ਕਰਾਂਗੇ। ਇਹਨਾਂ ਨੇ ਸਾਰੇ ਪਿੰਡ ਨੂੰ ਮਤਲਬ ਕਿ ਪਰੇਸ਼ਾਨ ਕਰ ਰੱਖਿਆ ਵਾਟਰ ਵਰਕਸ ਵਾਲੇ ਨੇ। ਇਤਲਾਹ ਕਰਕੇ ਅੱਜ ਪਿੰਡ ਦੇ ਮੋਹਤਬਰ ਬੰਦੇ ਵੀ ਆਏ ਸੀ ਨਾਲ, ਖੋਲ੍ਹ ਕੇ ਵੇਖਿਆ, 40 ਫੁੱਟ ਸਰੀਆ ਅੰਦਰ ਤੱਕ ਜਾ ਵੜਿਆ, ਪਰ ਇਹ ਡਿੱਗੀ ਖੁੱਲ੍ਹੀ ਨਹੀਂ। ਪਤਾ ਨਹੀਂ ਕੀ ਫਸਾਇਆ ਇਹਦੇ 'ਚ। ਆਪਾਂ ਪੂਰੀ ਇਤਲਾਹ ਕਰਤੀ ਹੈ, ਵੀਡੀਓ ਵੀ ਪਾਤੀ ਹੈ। ਕੱਲ੍ਹ ਨੂੰ ਕੋਈ ਮਸਲਾ ਹੋਵੇ ਭਾਈ, ਆਪਣਾ ਸਬੂਤ ਪਿਆ।